ਜਗਤਗੀਰੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬਾ ਜੋ ਕਿ ਸੰਸਾਰ ਪੱਧਰ ਤੇ ਬਹੁਤ ਹੀ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਜਿਵੇਂ ਕਿ ਅੱਜ ਗੁਰਦੁਆਰਾ ਬਲਵੀਰ ਅਵਿਨੂ ਵੱਲੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਜਿਹੜਾ ਕਿ ਫ੍ਰੀ ਕੋਰਟ ਦੇ ਵੱਖ-ਵੱਖ ਸਥਾਨਾਂ ਤੋਂ ਹੁੰਦਾ ਹੋਇਆ ਵਿਸ਼ਰਾਮ ਜਿਹੜਾ ਹੈਗਾ ਗੁਰਦੁਆਰਾ ਬਲਵੀਰ ਅਵਿਨੂ ਵਿਖੇ ਹੋਵੇਗਾ ਇਹਦੇ ਸੰਬੰਧ ਵਿੱਚ ਆਗਮਨ ਪੁਰਬ ਦੇ ਸੰਬੰਧ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਵੱਖ-ਵੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਗਏ ਆ ਮੈਂ ਤਾਂ ਅੱਜ ਦੇ ਮੌਕੇ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅਗਮਨ ਵਰਤ ਦੇ ਕਹਣਾ ਕਰਤ ਕਰੋ ਨਾਮ ਜਪੋ ਤੇ ਵੰਡ ਛਕੋ ਔਰ ਜਿਹੜਾ ਛਟਾਕੇ ਬਾਜੀ ਹੈ ਪ੍ਰਦੂਸ਼ਨ ਬਾਜੀ ਹੈ ਇਹ ਨਹੀਂ ਹੋਣੀ ਚਾਹੀਦੀ ਇਹੀ ਜਿਹੜਾ ਹੈਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਸਮਝਾਉਣ ਲਈ ਇਹ ਕਾਲੀਆਂ ਜਾਂ ਸਕੂਲਾਂ 'ਚ ਸੈਮੀਨਾਰ ਹੋਣਾ ਚਾਹੀਦਾ ਹੈ ਤਾਂ ਕਿ ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਫਲਸਫਾ ਦਿੱਤਾ ਹੈ ਉਹਦੇ ਤੇ ਇਹ ਬੱਚੇ ਚੱਲ ਸਕਣ ਆਪਣਾ ਜੀਵਨ ਸਫਲ ਕਰ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤ ਚਾਲ ਹੋਣਾ ਉਹਨਾਂ ਨੇ ਕੇਕਸ ਔਨ ਅਰਥ ਬੇਕਰੀ ਬੜੇ ਪਕੌੜਿਆਂ ਦਾ ਪ੍ਰਸ਼ਾਦ ਹਾਜ਼ਰ ਕੀਤਾ ਹੈ ਵਾਹਿਗੁਰੂ ਜੀ ਉਤਾਰ ਆਖ ਕਰਦੇ ਆਉਣਾਂ ਮਿੱਠੇ ਚੜ੍ਹਦੀਆਂ ਮਾਣਾਂ ਮਿੱਠੇ ਕਮਾਈ ਬੋਤਲ ਦੇ ਦੋ ਰਸਤਾ ਬਸ ਸਭਪਾਤ Obrigado.